ਵਿਆਹ ਵਿੱਚ ਨੋਟਾਂ ਦੀ ਥਾਂ ਪਿਆ ਡਾਲਰਾਂ ਦਾ ਮੀਂਹ, ਕੁੜੀ ਵਾਲੇ ਅਤੇ ਰਿਸ਼ਤੇਦਾਰ ਵੀ ਦੇਖ ਕੇ ਹੋ ਗਏ ਹੈਰਾਨ। ਅਕਸਰ ਹੀ ਤੁਸੀਂ ਹੁਣ ਤੱਕ ਵਿਆਹਾਂ ਵਿੱਚ ਨੋਟ ਉੱਡਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇਸ ਵਿਆਹ ਵਿੱਚ ਪਿਆ ਡਾਲਰਾਂ ਦਾ ਮੀਂਹ। ਵੀਡੀਓ ਹੋ ਰਹੀ ਬਹੁਤ ਹੀ ਜ਼ਿਆਦਾ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੁੜੀ ਸਟੇਜ ਤੇ ਨੱਚ ਰਹੇ ਨੇ ਅਤੇ ਕੁਝ ਨੌਜਵਾਨ ਉਹਨਾਂ ਦੇ ਉੱਪਰੋਂ ਨੋਟ ਨਹੀਂ ਸਗੋਂ ਡਾਲਰ ਵਾਰ ਰਹੇ ਨੇ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਅਸਮਾਨ ਵਿੱਚੋਂ ਡਾਲਰਾਂ ਦਾ ਮੀਂਹ ਪੈਂਦਾ ਹੋਵੇ। ਸਟੇਜ ਤੇ ਵੀ ਥੱਲੇ ਚਾਰੇ ਪਾਸੇ ਡਾਲਰ ਹੀ ਡਾਲਰ ਦਿਖਾਈ ਦੇ ਰਹੇ ਨੇ। ਪਰ ਇਸ ਵੀਡੀਓ ਨੂੰ ਦੇਖ ਕੇ ਲੋਕ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਸ ਫੁਕਰਪੁਣੇ ਅਤੇ ਦਿਖਾਵੇ ਦੀ ਥਾਂ ਤੇ ਇਹੀ ਪੈਸੇ ਵਿਆਹ ਵਾਲੇ ਮੁੰਡਾ ਕੁੜੀ ਦੇ ਹੱਥੋਂ ਕਿਸੇ ਜ਼ਰੂਰਤਮੰਦ ਗਰੀਬ ਪਰਿਵਾਰ ਨੂੰ ਦਿੱਤੇ ਹੁੰਦੇ ਤਾਂ ਇਸ ਜੋੜੀ ਨੂੰ ਕਿੰਨੀਆਂ ਦੁਆਵਾਂ ਮਿਲਣੀਆਂ ਸੀ, ਕਿਉਂਕਿ ਪੈਸੇ ਨਾਲ ਚਾਹੇ ਹਰ ਇੱਕ ਚੀਜ਼ ਮਿਲ ਜਾਂਦੀ ਹੈ ਪਰ ਦੁਆਵਾਂ ਨਹੀਂ ਮਿਲਦੀਆਂ। ਸੋ ਜਿਸ ਦਾ ਪੈਸਾ ਹੁੰਦਾ ਹੈ ਉਸ ਨੂੰ ਪੈਸਾ ਖਰਚਣ ਅਤੇ ਵਰਤਣ ਦਾ ਪੂਰਾ ਹੱਕ ਹੁੰਦਾ ਹੈ, ਪਰ ਜੇਕਰ ਇਸ ਤਰ੍ਹਾਂ ਸਿੱਟੇ ਗਏ ਪੈਸੇ ਕਿਸੇ ਗਰੀਬ ਦੀ ਝੋਲੀ ਪੈ ਜਾਂਦੇ ਤਾਂ ਪਤਾ ਨਹੀਂ ਉਸ ਦੀਆਂ ਕਿੰਨੀਆਂ ਲੋੜਾਂ ਪੂਰੀਆਂ ਹੋ ਜਾਣੀਆਂ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।